ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਤੋਂ ਦੋਸਤੋ ਦੋ ਮੱਝਾਂ ਵਿਖਾ ਦੇਣੀਆਂ ਤੁਹਾਨੂੰ। ਤਾਜ ਇੱਕ ਤਾਜੀ ਸੂਈ ਵੀ ਆ, ਇੱਕ ਨੂੰ ਕੁਛ ਦਿਨ ਹੋ ਗਏ ਸੂਈ ਨੂੰ, ਉਹਦੀ ਡਿਟੇਲ ਸਾਰੀ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਘਰ ਦੇ ਪਸ਼ੂ ਆ ਦੋਸਤੋ ਬਾਈ ਦੇ, ਇੰਨੇ ਕੁ ਪਸ਼ੂ ਵੇਖ ਸਕਦੇ ਆ ਰੱਖੇ ਵੇ ਆ, ਦੁੱਧ ਤੇ ਲਾਏ ਵੇ ਆ, ਤੇ ਸਾਰੀ ਡਿਟੇਲ ਹੁਣ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਾਈ।
ਸਤਿ ਸ੍ਰੀ ਅਕਾਲ ਬਾਈ। ਸ਼ਮਸ਼ੇਰ ਸਿੰਘ ਉਰਫ ਰਾਣਾ,
ਠੀਕ ਆ, ਘਰ ਤਾਂ ਆਪਣਾ ਯਾਨੀ ਕਿ ਛੱਪੜ ਦੇ ਕੋਲੇ ਇੱਧਰ ਇੱਥੇ ਰਹਿ ਗਿਆ ਹਨਾ।
ਬਾਬਾ ਦਰਵਾਜ਼ਾ ਦੀ ਜਗ੍ਹਾ ਕੋਲੇ। ਹਾਂਜੀ ਹਾਂਜੀ।
ਮੱਝਾਂ ਆਪਣੀਆਂ ਘਰ ਦੀਆਂ ਹੀ ਆ। ਜਿਹੜੀ ਆਪਣੀ ਆ ਪਹਿਲੇ ਨੰਬਰ ਤੇ ਮੱਝ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਚੌਥਾ ਸੂਆ ਹੈ।
ਚੌਥਾ ਸੂਆ। ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ।
ਠੀਕ ਆ, ਹੁਣ ਬੌਲੀ ਕਿੰਨੀ ਤਿਆਰ ਆ ਇਹਦੇ?
ਸੱਤ ਕਿਲੋ ਬੋਲਾ ਤਿਆਰ ਆ।
ਸੱਤ ਕਿੱਲੋ।
ਹਾਂਜੀ।
ਤੇ ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਇਹ ਚੌਦਾਂ ਪਲੱਸ ਪੰਦਰਾਂ।
ਐਰਕੀ ਕਿੰਨਾ ਪਾ ਦੂਗੀ?
ਇਹ ਪੰਦਰਾਂ ਉੱਥੇ ਪੰਦਰਾਂ ਸੋਲਾਂ ਤੇ ਜਾਊ।
ਜਾਊਗੀ।
ਹਾਂਜੀ ਹਾਂਜੀ ਹਾਂ।
ਇੰਨਾ ਦੁੱਧ ਚਵਾ ਦਾਂਗੇ ਆਪਾਂ ਸਾਈ ਕਰਕੇ। ਠੀਕ ਆ, ਤੋਰ ਦਈਏ। ਬੱਚਾ ਇਹਦੇ ਮਗਰ
ਇਹ ਜੀ ਕੱਟਾ
ਕੱਟਾ, ਇਹ ਕਿਹੜੇ ਸੀਮਨ ਦਾ ਦੱਸਿਆ ਜੀ ਤੁਸੀਂ? ਭੀਮ ਦਾ ਦੋਸਤੋ, ਇਹ
ਭੀਮ ਦਾ ਦੋਸਤ।
ਭੀਮ ਦਾ ਦੋਸਤੋ ਇਹ ਕੱਟਾ ਗਾ, ਦੇਖ ਸਕਦੇ ਆ। ਟੀਕਾ ਬਾਈਆਂ ਦਾ ਵੀ ਪੂਰਾ ਚੰਗਾ ਭਰਾਇਆ ਸੀਗਾ, ਮਹਿੰਗਾ ਕਿਉਂਕਿ ਮੈਂ ਚੰਗੀ ਆ। ਹਵਾਨਾ ਦੇਖ ਸਕਦੇ ਕਰਮ ਵਾਲੀ ਦਾ ਬਹੁਤ ਸੋਹਣਾ ਗਾ। ਤਾਜੀ ਸੂਈ ਕਰਕੇ ਥੋੜ੍ਹਾ ਜਿਹਾ ਦੋਸਤੋ ਬਈ ਬੁਝੀ ਜੀ ਆ। ਇਹਨੂੰ ਦਿਨ ਕਿੰਨਵਾਂ ਅੱਜ? ਤੀਜਾ ਤੀਜਾ ਦਿਨ ਆ ਦੋਸਤੋ, ਹਜੇ ਦੋ ਦਿਨ ਹੋਏ ਆ ਸੂਈ ਨੂੰ, ਜਮਾਂ ਤਾਜੀ ਸੂਈ ਆ।
ਅੱਜ ਤੀਜਾ ਦਿਨ, ਦੋ ਦਿਨ ਹੋ ਗਏ ਸੂਈ।
ਦੇਖ ਸਕਦੇ ਆ ਹਵਾਨਾ। ਬਾਕੀ ਥਣ ਬਹੁਤ ਸੋਹਣਾ ਗਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਵੇ ਆ। ਵਿੱਥੀ ਦੇਖ ਸਕਦੇ ਥਣਾਂ ਦੀ ਦੋਸਤੋ, ਫੁੱਟ ਵਾਂਗੂ ਹਵਾਨੇ ਦੇ ਉੱਤੇ ਨਾੜਾਂ, ਦੁੱਧ ਵਾਲੀ ਨਾੜ, ਮਿਲਕ ਵੇਨ ਦੇਖ ਸਕਦੇ ਪੂਰੀ ਸਟਰੋਂਗ ਮੋਟੀ ਆ ਤੇ ਜਮਾਂ ਬਰੀਕ ਪਿੰਡੇ ਦੀ ਆ। ਪਿੰਡਾ ਦੇਖ ਸਕਦੇ ਦੋਸਤੋ, ਕਾਗਜ਼ ਵਰਗਾ ਪਿੰਡੇ ਦੇ ਉੱਤੇ ਨਾੜਾਂ ਉਵੇਂ ਦੀਂਦੀਆਂ ਬਰੀਕ ਬਰੀਕ, ਦੇਖ ਸਕਦੇ ਆ। ਊਂ ਵੀ ਸੀਲ ਸ਼ਰੀਫ ਆ। ਇਹਦਾ ਮੁੱਲ ਜਮਾਂ ਜਾਇਜ਼ ਦੇਣ ਲੈਣ ਵਾਲਾ,
ਇੱਕ ਪੰਜ ਮੁੱਲ ਲੈਣ ਦੇ ਨਾਲ ਉਹ ਹੋ ਜੂਗਾ ਜੀ।
ਵਿੱਚੋਂ ਮਾਣ ਤਾਣ ਹੋ ਜਾਊਗਾ। ਠੀਕ ਆ। ਜਿਹੜੀ ਆਪਣੀ ਆ ਦੋ ਨੰਬਰ ਤੇ ਆ, ਇਹ ਕਿੰਨਵਾਂ ਸੂਆ ਸੂਈ?
ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਜੀ ਬਾਈ ਦਿਨ ਹੋ ਗਏ ਅੱਜ, ਤੇਈਵਾਂ ਦਿਨ ਆ, ਬਾਈ ਦਿਨ ਹੋ ਗਏ, ਤੇਈਵਾਂ ਦਿਨ ਅੱਜ।
ਪੂਰ ਇਹਦੇ ਮਗਰ ਬੱਚਾ ਕੀ ਆ ਗਿਆ?
ਕੱਟੀ ਆ ਜੀ ਇਹਦੇ ਮਗਰ।
ਉਹ ਉਹ ਵੀ ਟੀਕੇ ਦੀ ਆ।
ਨਹੀਂ ਜੀ, ਉਹ ਉਵੇਂ ਆਮ ਭਰਾਈ ਦੀ।
ਠੀਕ ਆ, ਉਹ ਕੱਟੀ ਚੰਗੀ ਆ ਨਾ।
ਹਾਂਜੀ।
ਉਹ ਦੋਸਤੋ ਤੁਹਾਨੂੰ ਵੀਡੀਓ 'ਚ ਦਿਖਾਉਣੇ, ਕੱਟੀ ਇਹਦੇ ਮਗਰ ਵੀ ਬਹੁਤ ਚੰਗੀ ਆ। ਇਹਦਾ ਦੁੱਧ ਕਿੰਨਾ ਹੋਣਾ?
ਦੁੱਧ ਇਹਦਾ ਜੀ ਨੌ ਕਿਲੋ ਆ।
ਨੌ ਕਿੱਲੋ। ਦੋ ਟਾਈਮ ਤਿੰਨ ਟਾਈਮ ਤੁਸੀਂ ਦੋਸਤੋ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ। ਸੂਆ ਇਹ ਤੀਜਾ ਸੂਈ ਵੀ ਆ, ਤੀਜਾ ਸੂਈ ਆ, ਤੀਜਾ ਸੂਆ ਸੂਈ ਆ, ਦੇਖ ਸਕਦੇ ਆ।
ਹਾਂਜੀ, ਤੀਜਾ।
ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਗਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਆ।
ਦੇਖ ਸਕਦੇ ਆ, ਫੱਟੀ ਵਾਲਾ ਦੋਸਤੋ ਸਿੰਗ ਆ। ਚੰਗੀ ਝੋਟੀ ਆ, ਕੱਦ ਕਾਠ ਚੰਗਾ, ਪਿੱਠ ਪੁੜਾ ਦੇਖ ਸਕਦੇ ਆ ਝੋਟੀ ਦਾ। ਬੱਚਾ ਦੋਸਤੋ ਇਹਦੇ ਮਗਰ ਆ, ਕੱਟੀ ਆ ਇਹਦੇ ਮਗਰ, ਵੇਖ ਸਕਦੇ ਆ। ਬਾਈ ਦਿਨ ਬਾਈਆਂ ਦਾ ਵੀ ਸੂਈ ਨੂੰ ਹੋਇਆ। ਮਿਲਕ ਵੇਨ ਇਹਦੀ ਵੀ ਚੰਗੀ ਆ, ਨੌ ਕਿਲੋ ਦੁੱਧ ਇਹਦੇ ਹੇਠਾਂ ਤਿਆਰ ਆ। ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਆ। ਆਹ ਮੱਝ ਦੀ ਬਾਈਆਂ ਦਾ ਅਸੀਂ ਆਪਣੇ ਨਾਲ ਕੋਈ ਸਾਈ ਵੀ ਕਰ ਲੇ, ਇੰਨਾ ਦੁੱਧ ਚਵਾ ਕੇ ਵੀ ਦੇ ਦਾਂਗੇ। ਚੌਦਾਂ ਪੰਦਰਾਂ ਕਿਲੋ ਬਾਈਆਂ ਦਾ ਦੁੱਧ ਪਿਛਲੇ ਸੂਏ 'ਚ ਚੋਇਆ ਗਾ, ਇੰਨਾ ਦੁੱਧ ਚਵਾ ਵੀ ਦੇਵਾਂਗੇ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਦੇਖ ਸਕਦੇ ਆ। ਤੇ ਇਹਦਾ ਮੁੱਲ ਕੀ ਰਹੂਗਾ ਜਮਾਂ ਜਾਇਜ਼?
ਇਹਦਾ ਬਾਈ ਜੀ ਮੁੱਲ ਆਪਾਂ ਲੈਣ ਦੇ ਨੂੰ ਕਦੇ ਮੰਗੇ ਸੀਗੇ ਇੱਕ ਦਸ ਦਾ।
ਇੱਕ ਦਸ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ। ਹਾਂਜੀ, ਮਾਨਤਾਨ ਕਰਾਂਗੇ।
ਫੋਨ ਨੰਬਰ ਆਪਣਾ?
ਨੜਿਨਵੇਂ ਅੱਠ ਸੌ ਅੱਸੀ ਇਕਤਾਲੀ ਜ਼ੀਰੋ ਇਕਾਹਠ।
ਨੜਿਨਵੇਂ ਨੜਿਨਵੇਂ ਅੱਠ ਅੱਸੀ ਇਕਤਾਲੀ ਜ਼ੀਰੋ ਇਕਾਹਠ।
ਇਕਤਾਲੀ ਜ਼ੀਰੋ ਇਕਾਹਠ। ਹਾਂਜੀ।
ਇਹ ਦੋਸਤੋ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।